ਕਹਿੰਦੀ ਅੱਜ ਤੂੰ ਫੇਰ ਸ਼ਰਾਬ ਪੀ ਕੇ ਆ ਗਿਆ, ਖੜ੍ਹ ਜਾ ਕਰਾਂ, ਤੂੰ ਐ ਨਹੀਂ ਲੋਟ ਆਉਂਦਾ, ਮੈਂ ਦੱਸਦੀ ਤੈਨੂੰ ਪਤਾ। ਤੇ ਘਰ ਵਾਲੀ ਨੇ ਭਾਈ ਚੁੱਕ ਕੇ ਆਪਦਾ ਘਰ ਵਾਲਾ ਮੰਜੇ ਦੇ ਨਾਲ ਬੰਨ੍ਹਤਾ। ਫੇਰ ਕੀ ਸੀ, ਪਰਿਵਾਰ ਵਿੱਚ ਹੰਗਾਮਾ ਹੋ ਗਿਆ। ਉਹ ਕੁੜੀ ਦੀ ਸੱਸ ਨੇ ਰੌਲਾ ਪਾ ਲਿਆ, ਕਹਿੰਦੀ ਤੂੰ ਮੇਰਾ ਪੁੱਤ ਬੰਨ੍ਹਿਆ ਤਾਂ ਬੰਨ੍ਹਿਆ ਕਿਵੇਂ ਮੰਜੇ ਦੇ ਨਾਲ? ਕਹਿੰਦੀ ਤੂੰ ਇਹਨੂੰ ਮਾਰਨਾ ਚਾਹੁੰਦੀ ਆ? ਉਹ ਕਹਿੰਦੀ ਨਾ ਭਾਈ, ਇਹ ਮੈਨੂੰ ਤੰਗ ਪਰੇਸ਼ਾਨ ਕਰਦਾ, ਮੇਰੀ ਜ਼ਿੰਦਗੀ ਵੀ ਇਹਨੇ ਚਾਰ ਸਾਲ ਹੋ ਗਏ ਨਰਕ ਬਣਾ ਦਿੱਤੀ ਹੈ ਜਦੋਂ ਦੀ ਮੈਂ ਇਸ ਘਰ ਵਿੱਚ ਵਿਆਹ ਕੇ ਆਈ ਆ। ਤੇ ਮਾਂ ਕਹਿੰਦੀ ਤੂੰ ਫਿਰ ਇਹਨੂੰ ਐਂ ਤਾਂ ਨਹੀਂ ਸ਼ਰਾਬ ਪੀਣੋਂ ਰੋਕ ਸਕਦੀ? ਨਾਲ ਹੀ ਕੋਈ ਭਾਈ ਹੋਰ ਵੀਡੀਓ ਬਣਾ ਰਿਹਾ ਜਿਹੜਾ ਮੁੰਡਾ, ਉਹ ਵੀ ਕਹਿ ਰਿਹਾ ਇਹ ਕਿਹੜਾ ਤਰੀਕਾ ਹੋਇਆ ਇਹਨੂੰ ਸ਼ਰਾਬ ਪੀਣ ਤੋਂ ਰੋਕਣ ਦਾ? ਕਹਿੰਦਾ ਅਸੀਂ ਪੁਲਿਸ ਬੁਲਾਵਾਂਗੇ। ਕੁੜੀ ਕਹਿੰਦੀ ਬੁਲਾ ਲਓ, ਬੁਲਾ ਲਓ ਪੁਲਿਸ, ਮੈਂ ਵੀ ਦੱਸਦੀ ਆ ਵੀ ਕਿਵੇਂ ਮੇਰੀ ਜ਼ਿੰਦਗੀ ਤਬਾਹ ਹੋਈ ਪਈ ਆ। ਇਹ ਸ਼ਰਾਬ ਪੀ ਕੇ ਆ ਜਾਂਦਾ, ਆਂਢੀਆਂ ਗੁਆਂਢੀਆਂ ਨਾਲ ਲੜ ਪੈਂਦਾ, ਨਿੱਤ ਦਾ ਹੀ ਇਹਦਾ ਤਮਾਸ਼ਾ ਲਾਇਆ ਹੁੰਦਾ, ਅਗਲੇ ਘਰੇ ਸ਼ਿਕਾਇਤਾਂ ਲੈ ਕੇ ਆ ਜਾਂਦੇ ਆ, ਤੇ ਮੈਂ ਕੀ ਕਰਾਂ? ਤੇ ਫੇਰ ਕੀ ਸੀ, ਮਾਂ ਨੇ ਆਪਦਾ ਪੁੱਤ ਤਾਂ ਛੁਡਾ ਲਿਆ, ਉਹਨੇ ਆਪਦੇ ਪੁੱਤ ਨੂੰ ਮੰਜੇ ਨਾਲੋਂ ਖੋਲ੍ਹਿਆ। ਜਿਹੜਾ ਹੋਰ ਮੁੰਡਾ ਸੀ, ਉਹਨਾਂ ਨੇ ਦੋਵਾਂ ਨੇ ਮਿਲ ਕੇ ਉਹ ਮੁੰਡੇ ਨੂੰ ਮੰਜੇ ਨਾਲੋਂ ਖੁਲ੍ਹਵਾਇਆ ਤੇ ਫੇਰ ਉਹਨਾਂ ਨੇ ਸੱਚੀ ਪੁਲਿਸ ਬੁਲਾ ਲਈ। ਪੁਲਿਸ ਮੌਕੇ ਤੇ ਪਹੁੰਚਦੀ ਆ, ਪੁਲਿਸ ਪੁੱਛਦੀ ਆ ਕੁੜੀ ਨੂੰ ਵੀ ਇਹ ਕੀ ਆ ਪੂਰਾ ਮਾਮਲਾ। ਪੁਲਿਸ ਇਸ ਮਾਮਲੇ ਦੀ ਹੁਣ ਜਾਂਚ ਪੜਤਾਲ ਵਿੱਚ ਪੈ ਗਈ ਆ। ਤਾਂ ਪੁਲਿਸ ਦਾ ਕਹਿਣਾ ਕਿ ਇਹ ਪ੍ਰਦੀਪ ਨਾਂ ਦਾ ਮੁੰਡਾ ਜਿਹੜਾ ਸ਼ਰਾਬ ਪੀਣ ਦੇ ਜਿਹਦੇ ਤੇ ਦੋਸ਼ ਲੱਗਦੇ ਆ ਕਿ ਇਹ ਮੁੰਡਾ ਸ਼ਰਾਬ ਪੀਂਦਾ, ਅਕਸਰ ਹੀ ਇਹ ਆਪਦੇ ਆਂਢੀਆਂ ਗੁਆਂਢੀਆਂ ਦੇ ਨਾਲ ਝਗੜਾ ਕਰਦਾ ਰਹਿੰਦਾ, ਘਰ ਵਾਲੀ ਇਹਦੇ ਝਗੜੇ ਤੋਂ ਤੰਗ ਆ। ਤੇ ਉਹਨੇ ਫਿਰ ਘਰ ਵਾਲੀ ਦਾ ਕਹਿਣਾ ਜੋ ਉਹਨੇ ਪੁਲਿਸ ਕੋਲੇ ਆਪਣੇ ਬਿਆਨ ਦਰਜ ਕਰਵਾਇਆ ਵੀ ਮੈਂ ਤੰਗ ਪਰੇਸ਼ਾਨ ਹੋ ਕੇ ਇਹਨੂੰ ਮੰਜੇ ਦੇ ਨਾਲ ਬੰਨ੍ਹਤਾ ਕਿ ਅੱਜ ਫੇਰ ਇਹ ਗੁਆਂਢੀਆਂ ਦੇ ਨਾਲ ਲੜ ਕੇ ਆਊਗਾ, ਇਹਦਾ ਤਾਂ ਨਿੱਤ ਦਾ ਹੀ ਕੰਮ ਹੋ ਗਿਆ, ਮੇਰੀ ਜ਼ਿੰਦਗੀ ਮੇਰਾ ਜੀਣਾ ਮੁਹਾਲ ਹੋਇਆ ਪਿਆ ਇਸ ਘਰੇ ਜਦੋਂ ਦੀ ਮੈਂ ਆਈ ਆ। ਤਾਂ ਪੁਲਿਸ ਕਹਿੰਦੀ ਆ ਕਿ ਅਸੀਂ ਇਸ ਪੂਰੇ ਮਾਮਲੇ ਵਿੱਚ ਜਿਹੜੀ ਸ਼ਿਕਾਇਤ ਆ ਉਹ ਨੋਟ ਕਰ ਲਈ ਆ, ਅਸੀਂ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਹਾਂ, ਦੇਖਦੇ ਹਾਂ ਕਿ ਇਹਦੇ ਵਿੱਚ ਕੌਣ ਕਸੂਰਵਾਰ ਆ, ਕਿ ਉਹ ਸੱਚੀ ਮੁੰਡਾ ਸ਼ਰਾਬ ਪੀ ਕੇ ਨਸ਼ੇ ਕਰਕੇ ਉਹ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਜਾਂ ਫਿਰ ਐਵੇਂ ਹੀ ਕੁੜੀ ਇਲਜ਼ਾਮ ਲਗਾ ਰਹੀ ਆ ਆਪਦੇ ਪਤੀ ਤੇ ਤੇ ਉਹਨੇ ਐਵੇਂ ਹੀ ਉਹਨੂੰ ਮੰਜੇ ਦੇ ਨਾਲ ਬੰਨ੍ਹ ਕੇ ਰੱਖਿਆ। ਭਾਈ ਹੁਣ ਜਿਹੜੀ ਸੱਸ ਆ ਉਹ ਕਹਿੰਦੀ ਆ ਵੀ ਮੇਰੀ ਜਿਹੜੀ ਨੂੰਹ ਆ ਉਹ ਸਾਨੂੰ ਚਾਰ ਸਾਲ ਹੋ ਗਏ ਉਹਨੂੰ ਇਸ ਘਰੇ ਵਿਆਹ ਕੇ ਆਈ ਨੂੰ, ਉਹ ਸਾਨੂੰ ਤੰਗ ਪਰੇਸ਼ਾਨ ਕਰਦੀ ਆ, ਪਿਛਲੇ ਦੋ ਸਾਲਾਂ ਤੋਂ ਤਾਂ ਉਹਨੇ ਸਾਡਾ ਜਿਉਣਾ ਹਰਾਮ ਕੀਤਾ ਹੋਇਆ, ਸਾਡੀ ਤਾਂ ਮੰਦੀ ਹਾਲਤ ਆ, ਸਾਨੂੰ ਇਨਸਾਫ ਚਾਹੀਦਾ। ਕੁੜੀ ਕਹਿੰਦੀ ਆ ਕਿ ਮੈਨੂੰ ਇਨਸਾਫ ਚਾਹੀਦਾ। ਫਿਲਹਾਲ ਇਸ ਮਸਲੇ ਦੀ ਤਾਂ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਇਸ ਮਸਲੇ ਦਾ ਸੱਚ ਕੀ ਆ, ਕੀ ਕੁੜੀ ਸੱਚੀ ਆ ਜਾਂ ਫਿਰ ਉਹਦੀ ਸੱਸ ਸੱਚੀ ਆ ਜਾਂ ਉਹ ਮੁੰਡਾ ਸੱਚਾ, ਕੌਣ ਸੱਚਾ ਕੌਣ ਝੂਠਾ। ਪਰ ਇਹੋ ਜਿਹੇ ਕੇਸ ਬਹੁਤ ਆਉਂਦੇ ਆ ਜਿਹਦੇ ਵਿੱਚ ਭਾਈ ਜਿਹੜੇ ਮੁੰਡੇ ਨੇ ਨਸ਼ਾ ਕਰਕੇ ਸ਼ਰਾਬ ਪੀ ਕੇ ਬਹੁਤ ਤੰਗ ਪਰੇਸ਼ਾਨ ਕਰਦੇ ਆ ਘਰੇ, ਤੇ ਜਿਹੜੀਆਂ ਔਰਤਾਂ, ਉਹਨਾਂ ਦਾ ਜੀਣਾ ਸੱਚੀ ਦੁੱਭਰ ਹੋਇਆ ਪਿਆ। ਬਹੁਤ ਸਾਰੀਆਂ ਔਰਤਾਂ ਮੈਂ ਆਪਦੇ ਆਸ-ਪਾਸ ਦੇਖਦੀ ਹਾਂ ਜਿਨ੍ਹਾਂ ਦੇ ਘਰ ਵਾਲੇ ਸ਼ਰਾਬ ਪੀਂਦੇ ਆ। ਹਾਲਾਂਕਿ ਬਹੁਤ ਸਾਰੇ ਭੈਣਾਂ ਭਰਾ ਕਹਿ ਦਿੰਦੇ ਆ ਕਿ ਸ਼ਰਾਬ ਤਾਂ ਕੋਈ ਨਸ਼ਾ ਹੀ ਨਹੀਂ, ਪਰ ਸ਼ਰਾਬ ਨੇ ਅੱਜ ਤੱਕ ਬਹੁਤ ਘਰ ਪੱਟੇ ਨੇ। ਤੇ ਫਿਰ ਸ਼ਰਾਬ ਪੀ ਕੇ ਕਰਦੇ ਕੀ ਨੇ? ਕਈ ਤਾਂ ਹੁੰਦੇ ਆ ਕਿ ਇੱਕ ਅੱਧਾ ਪੈਗ ਲਾਇਆ ਤੇ ਟਿਕ ਗਏ, ਤੇ ਕਈ ਤਾਂ ਸ਼ਰਾਬ ਪੀ ਲੈਂਦੇ ਆ, ਫਿਰ ਇੰਨਾ ਜ਼ਿਆਦਾ ਖੌਰੂ ਪਾਉਂਦੇ ਆ ਕਿ ਦੂਜਿਆਂ ਦਾ ਵੀ ਜੀਣਾ ਦੁੱਭਰ ਕਰ ਦਿੰਦੇ ਆ। ਫਿਰ ਉਹ ਆਪਦੇ ਜਦੋਂ ਉਹਨਾਂ ਨੂੰ ਸ਼ਰਾਬ ਚੜ੍ਹਦੀ ਆ ਤੇ ਆਪਦੇ ਰੰਗ ਦਿਖਾਉਂਦੇ ਆ, ਸਾਰੇ ਘਰ ਦੀਆਂ ਚੀਜ਼ਾਂ ਭੰਨਣੀਆਂ ਤੋੜਨੀਆਂ, ਗਾਲਾਂ ਕੱਢਣ ਲੱਗ ਜਾਣਾ, ਕਮਲ ਮਾਰਨ ਲੱਗ ਜਾਣਾ ਸ਼ਰਾਬ ਪੀ ਕੇ। ਤੇ ਕਈਆਂ ਦੀ ਤਾਂ ਫਿਰ ਇੱਥੋਂ ਤੱਕ ਮੰਦੀ ਹਾਲਤ ਹੁੰਦੀ ਹੈ ਕਿ ਸਾਰੀ ਸਾਰੀ ਰਾਤ ਉਲਟੀਆਂ ਕਰੀ ਜਾਂਦੇ ਆ। ਤੇ ਕਈ ਔਰਤਾਂ ਮੈਂ ਆਪਦੇ ਅੱਖਾਂ ਸਾਹਮਣੇ ਰੋਂਦੀਆਂ ਦੇਖਦੀ ਹਾਂ, ਕਹਿੰਦੀਆਂ ਅਸੀਂ ਉਹਨਾਂ ਦਾ ਗੰਦ ਸਾਫ਼ ਕਰਦੀਆਂ ਰਹਿੰਦੀਆਂ ਸਾਰੀ ਸਾਰੀ ਰਾਤ, ਅਸੀਂ ਇਹੋ ਜਿਹੇ ਬੰਦਿਆਂ ਨਾਲ ਕੀ ਕਰੀਏ। ਪਰ ਫਿਰ ਵੀ ਵਿਚਾਰੀਆਂ ਔਰਤਾਂ ਇਹੋ ਜਿਹੇ ਨਸ਼ੇੜੀ ਬੰਦਿਆਂ ਦੇ ਨਾਲ ਆਪਦੀ ਜ਼ਿੰਦਗੀ ਕੱਟਦੀਆਂ। ਇਸ ਮਾਮਲੇ ਦੀ ਕੀ ਸੱਚਾਈ ਆ, ਕੀ ਨਹੀਂ, ਪਤਾ ਨਹੀਂ, ਪਰ ਭਾਈ ਜਿਹੜੇ ਸ਼ਰਾਬੀ ਕਬਾਬੀ ਨੇ, ਨਸ਼ੇੜੀ ਬੰਦੇ ਨੇ, ਉਹਨਾਂ ਨਾਲ ਕੱਟਣਾ ਤਾਂ ਬਹੁਤ ਔਖਾ। ਕਹਿ ਤਾਂ ਦਿੰਦੇ ਨੇ ਸਾਰੇ ਹਰ ਗੱਲ ਤੇ ਹੀ ਔਰਤ ਦੋਸ਼ੀ, ਔਰਤ ਨੂੰ ਹੀ ਦੋਸ਼ੀ ਠਹਿਰਾ ਦਿੰਦੇ ਨੇ, ਪਰ ਘਰਾਂ ਦੇ ਮਸਲੇ ਕਈ ਵਾਰੀ ਬਹੁਤ ਗੁੰਝਲਦਾਰ ਹੁੰਦੇ ਨੇ। ਜਿਹੜਾ ਇਹ ਨਸ਼ਾ ਹੈ, ਇਹ ਤੰਗ ਪਰੇਸ਼ਾਨ ਬਹੁਤ ਕਰਦਾ। ਜਦੋਂ ਕੋਈ ਵਿਅਕਤੀ ਨਸ਼ਾ ਕਰਦਾ ਤਾਂ ਉਹਨੂੰ ਉਹਦਾ ਦਿਮਾਗ ਕੌਨਸ਼ੀਅਸ ਨਹੀਂ ਰਹਿੰਦਾ, ਸੁੱਧ ਬੁੱਧ ਨਹੀਂ ਰਹਿੰਦੀ, ਫਿਰ ਉਹ ਇੰਨਾ ਜ਼ਿਆਦਾ ਕਮਲ ਮਾਰਦਾ। ਪਿਛਲੇ ਦਿਨੀਂ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ, ਇੱਕ ਬੰਦਾ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ। ਉਹ ਉਹ ਵੀਡੀਓ ਵੇਖ ਕੇ ਤਾਂ ਇੱਕ ਕਮੇਡੀ ਆ, ਹਾਸਾ ਹੀ ਆਉਂਦਾ। ਪੁਲਿਸ ਵਾਲੇ ਉਹਨੂੰ ਰੋਕਦੇ ਆ, ਉਹਦਾ ਚਲਾਨ ਕੱਟਦੇ ਆ। ਨਾਲ ਦੇ ਉਹਨੂੰ ਕਹਿੰਦੇ ਵੀ ਤੂੰ ਭਾਈ ਸ਼ਰਾਬ ਪੀ ਕੇ ਗੱਡੀ ਕਿਉਂ ਚਲਾਉਣਾ? ਉਹ ਕਹਿੰਦਾ ਕੱਟ ਲੈਣ ਚਲਾਨ, ਕੱਟ ਲੈਣ, ਮੈਂ ਤਾਂ ਪੀਊਂਗਾ। ਲਓ ਜੀ, ਆਹ ਹਾਲ ਆ ਸ਼ਰਾਬੀਆਂ ਦੇ। ਫਿਰ ਜਦੋਂ ਉਹਨਾਂ ਨੇ ਸ਼ਰਾਬ ਪੀਤੀ ਹੁੰਦੀ ਆ, ਉਹ ਸੁਣਦੇ ਹੀ ਕਿਸੇ ਦੀ ਨਹੀਂ, ਉਹ ਆਪਦੀ ਵੱਖਰੀ ਦੁਨੀਆ ਵਿੱਚ ਤੁਰੇ ਫਿਰਦੇ ਆ, ਘਰਦਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ, ਐਵੇਂ ਹੀ ਲੜਾਈਆਂ ਮੁੱਲ ਲੈਂਦੇ ਫਿਰਦੇ ਹੁੰਦੇ ਆ। ਤੇ ਫਿਰ ਜਿਹੜੀਆਂ ਔਰਤਾਂ ਏ, ਉਹਨਾਂ ਨੂੰ ਅਗਲੇ ਲਾਂਭੇ ਦੇਣ ਤੁਰ ਪੈਂਦੇ ਆ। ਬਹੁਤ ਸਾਰੇ ਘਰਾਂ ਦਾ ਹਾਲ ਇਹ ਆ, ਫਿਰ ਔਰਤਾਂ ਨੂੰ ਅਗਲੇ ਲਾਂਭੇ ਦਿੰਦੇ ਆ ਵੀ ਭਾਈ ਤੁਹਾਡਾ ਬੰਦਾ ਸਾਨੂੰ ਤੰਗ ਪਰੇਸ਼ਾਨ ਕਰਦਾ, ਇਹ ਸ਼ਰਾਬ ਪੀ ਕੇ ਗਾਲਾਂ ਕੱਢਦਾ, ਇਹ ਵੋ ਕੁੱਟਮਾਰ ਕਰਦਾ। ਤਾਂ ਫਿਰ ਕਈ ਵਾਰੀ ਬੰਦਾ ਅੱਕ ਜਾਂਦਾ, ਫਿਰ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ। ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਪਰ ਇਸ ਮਾਮਲੇ ਦੀ ਕੀ ਸੱਚਾਈ ਆ ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ। ਪਰ ਭਾਈ ਹਰ ਥਾਂ ਔਰਤ ਵੀ ਗਲਤ ਨਹੀਂ ਹੁੰਦੀ ਤੇ ਹਰ ਥਾਂ ਬੰਦਾ ਵੀ ਗਲਤ ਨਹੀਂ ਹੁੰਦਾ। ਹੋ ਸਕਦਾ ਇਹ ਜਿਹੜੀ ਔਰਤ ਆ ਸੱਚੀ ਆਪਦੇ ਘਰ ਵਾਲੇ ਦੀ ਸ਼ਰਾਬ ਤੋਂ ਤੰਗ ਪਰੇਸ਼ਾਨ ਹੋਵੇ, ਸੱਚੀ ਉਹਦੇ ਨਾਲ ਜੋ ਕੁਛ ਸਾਹਮਣੇ ਆ ਰਿਹਾ ਜਾਂ ਪੁਲਿਸ ਕਹਿ ਰਹੀ ਆ, ਸੱਚੀ ਉਹ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਹੋਵੇ ਕਿ ਪਰੇਸ਼ਾਨੀ ਦੇ ਵਿੱਚ ਫਿਰ ਜੋ ਉਹਨੂੰ ਸਹੀ ਲੱਗਾ, ਭਾਵੇਂ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਫਿਜ਼ੀਕਲ ਟੌਰਚਰ ਕਰਨਾ ਮਾੜੀ ਗੱਲ ਆ, ਪਰ ਫਿਰ ਉਹਨੂੰ ਜੋ ਲੱਗਾ, ਜਿੰਨੀ ਕੁ ਉਹਦੀ ਸਮਝ ਸੀ, ਉਹਨੇ ਆਪਦੇ ਹਿਸਾਬ ਨਾਲ ਫੈਸਲਾ ਲਿਆ ਕਿ ਸ਼ਾਇਦ ਮੈਂ ਇਹਨੂੰ ਇਸੇ ਹੀ ਤਰ੍ਹਾਂ ਰੋਕ ਸਕਾਂ।
ਪਰ ਜਦੋਂ ਤੱਕ ਬੰਦਾ ਮੈਂਟਲੀ ਪ੍ਰਿਪੇਅਰ ਨਹੀਂ ਹੁੰਦਾ, ਮਾਨਸਿਕ ਤੌਰ ਤੇ ਤਿਆਰ ਨਹੀਂ ਹੁੰਦਾ ਕਿਸੇ ਨਸ਼ੇ ਨੂੰ ਛੱਡਣ ਵਾਸਤੇ, ਓਨਾ ਟਾਈਮ ਤੁਸੀਂ ਕੁਝ ਵੀ ਕਰੋ, ਭਾਵੇਂ ਉਹਦੀ ਮਾਰ ਕੁਟਾਈ ਕਰ ਦਿਓ, ਕੁਝ ਵੀ ਕਰੋ, ਬੰਨ੍ਹ ਬੰਨ੍ਹ ਰੱਖੋ, ਓਨਾ ਟਾਈਮ ਤੁਸੀਂ ਉਹਦੇ ਤੋਂ ਜਿਹੜਾ ਨਸ਼ਾ ਏ ਉਹ ਛੁਡਵਾ ਨਹੀਂ ਸਕਦੇ। ਇਹ ਜਿਹੜੀ ਘਟਨਾ ਯੂਪੀ ਦੇ ਅਲੀਗੜ੍ਹ ਦੇ ਟੱਪਲ ਥਾਣਾ ਖੇਤਰ ਦੇ ਅੰਦਰ ਵਾਪਰੀ ਹੈ ਤੇ ਉੱਥੋਂ ਦੀ ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ।